ਬਾਬਾ ਦੀਪ ਸਿੰਘ ਜੀ ਦੇ ਅੱਗੇ ਕੀਤੀ ਅਰਦਾਸ 'ਚ ਬਹੁਤ ਤਾਕਤ ਹੈ। ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਸਾਡੀ ਸੋਚ ਉੱਥੋਂ ਤੱਕ ਕਲਪਨਾ ਹੀ ਨਹੀਂ ਕਰ ਸਕਦੀ ਕਿ ਉਹ ਕੀ ਕੀ ਕਰ ਸਕਦੇ ਆ। ਇੱਕ ਐਸਾ ਸਮਾਂ ਦੇਖਿਆ ਮੈਂ ਆਪਣੀ ਜ਼ਿੰਦਗੀ 'ਚ ਜਦੋਂ ਹਰ ਕਿਸੇ ਨੇ ਮੇਰਾ ਸਾਥ ਛੱਡਿਆ, ਆਪਣਿਆਂ ਦੇ ਹੱਥੋਂ ਵੀ ਸੱਟਾਂ ਖਾਧੀਆਂ ਤੇ ਕਈ ਵਾਰੀ ਤਾਂ ਮਨ ਇੰਨਾ ਪਰੇਸ਼ਾਨ ਹੋ ਜਾਂਦਾ ਸੀ ਕਿ ਬਾਬਾ ਜੀ ਦੇ ਅੱਗੇ ਜਾ ਕੇ ਸਵਾਲ ਕਰੀਦੇ ਸੀ ਕਿ ਮੇਰੇ ਨਾਲ ਹੀ ਕਿਉਂ ਹੁੰਦਾ ਇੱਦਾਂ, ਜੇ ਮੈਂ ਸਾਰਿਆਂ ਨਾਲ ਚੰਗਾ ਕਰਦਾ ਤੇ ਦੁਨੀਆ ਫਿਰ ਕਿਉਂ ਮੇਰੇ ਨਾਲ ਮਾੜਾ ਕਰ ਜਾਂਦੀ ਹੈ। ਪਰ ਉਹ ਸਮਾਂ ਸੀ ਤੇ ਅੱਜ ਦਾ ਸਮਾਂ ਹੈ। ਬਾਬਾ ਜੀ ਨੇ ਐਸੀ ਜ਼ਿੰਦਗੀ ਬਦਲੀ ਹੈ ਮੇਰੀ, ਮੈਂ ਪਰਵਾਹ ਹੀ ਨਹੀਂ ਕਰਦਾ ਕਿਸੇ ਦੀ ਹੁਣ। ਬਾਬਾ ਦੀਪ ਸਿੰਘ ਜੀ ਨੇ ਇੰਨੀ ਤਾਕਤ ਭਰਤੀ ਹੈ ਕਿ ਹੁਣ ਤਾਂ ਭਾਵੇਂ ਸਾਰਾ ਜੱਗ ਵੈਰੀ ਹੋ ਜੇ, ਫੇਰ ਵੀ ਕੋਈ ਪਰਵਾਹ ਨਹੀਂ ਹੈਗੀ। ਜਦੋਂ ਬਾਬਾ ਦੀਪ ਸਿੰਘ ਜੀ ਹਰ ਵੇਲੇ ਅੰਗ ਸੰਗ ਹੋਣ ਨਾ, ਤੇ ਤੁਹਾਡਾ ਕਿਸੇ ਨੇ ਕੀ ਵਿਗਾੜ ਲੈਣਾ ਇੱਥੇ। ਸਾਰੀਆਂ ਗੱਲਾਂ ਬਾਬਾ ਜੀ ਤੇ ਛੱਡੀਆਂ ਹੋਈਆਂ। ਸੋ ਇਸ ਕਰਕੇ ਹਾਲਾਤ ਜਿੰਨੇ ਮਰਜ਼ੀ ਖਰਾਬ ਹੋਣ, ਸਭ ਨੇ ਸਾਥ ਛੱਡਤਾ ਹੋਵੇ ਤੁਹਾਡਾ ਭਾਵੇਂ, ਬਾਬਾ ਜੀ ਦੇ ਅੱਗੇ ਅਰਦਾਸ ਕਰਨੀ ਨਾ ਛੱਡਿਓ। ਉਹਨਾਂ ਨੇ ਬਚਾਉਣਾ ਤੁਹਾਨੂੰ। ਇਹ ਮਤਲਬ ਦੀਆਂ ਯਾਰੀਆਂ ਅੱਜ ਹੈਗੀਆਂ, ਕੱਲ੍ਹ ਨਹੀਂ ਹੈਗੀਆਂ। ਉਹਨਾਂ ਨੂੰ ਬਾਂਹ ਫੜਾ ਕੇ ਰੱਖੋ ਬਸ ਆਪਣੀ, ਫੇਰ ਭਾਵੇਂ ਸੁਨਾਮੀ ਆ ਜਾਣ, ਤੂਫਾਨ ਆ ਜਾਣ, ਤੁਹਾਨੂੰ ਨਹੀਂ ਡੋਲਣ ਦਿੰਦੇ ਉਹ। ਇੰਨਾ ਮੈਂ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਜਿੰਨੇ ਬਾਬਾ ਦੀਪ ਸਿੰਘ ਜੀ ਨੂੰ ਆਪਣਾ ਬਣਾ ਲਿਆ ਨਾ, ਉਹਨੂੰ ਵੱਡੇ ਤੋਂ ਵੱਡਾ ਦੁੱਖ ਵੀ ਇੱਥੇ ਤੋੜ ਨਹੀਂ ਸਕਦਾ। ਉਹ ਤੁਹਾਡੇ ਅੰਦਰ ਬਹੁਤ ਤਾਕਤ ਹੈਗੀ ਹੈ, ਕਮਜ਼ੋਰ ਨਾ ਪਿਆ ਕਰੋ। ਬਾਬਾ ਬੈਠਾ, ਉਹਨੇ ਆਪੇ ਸਾਂਭ ਲੈਣਾ। ਤੇ ਜਿਨ੍ਹਾਂ ਨੇ ਗਲਤ ਕੀਤਾ ਜਾਂ ਜਿਹੜੇ ਗਲਤ ਕਰਨ ਦੀ ਸੋਚ ਵੀ ਰਹੇ ਨਾ, ਉਹਨਾਂ ਨੂੰ ਉਹਨਾਂ ਨੇ ਆਪੇ ਜਵਾਬ ਦੇ ਦੇਣੇ ਆ। ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ ਪੈਣੀ। ਉਹਦੇ ਹੱਥ ਡੋਰਾਂ ਛੱਡਤੀਆਂ ਤੇ ਫਿਰ ਗੁੱਡੀ ਵੀ ਉਹ ਆਪੇ ਚੜਾਏਗਾ।